ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਰੁੱਖਾਂ ਬਾਰੇ ਚਰਚਾ ਕਰਾਂਗੇ, ਜੰਗਲਾਂ ਬਾਰੇ ਚਰਚਾ ਕਰਾਂਗੇ। ਮੇਨ ਤਾਂ ਇਹ ਸਾਡੇ ਪੰਜਾਬ ਕੋਲ ਇਹ ਆ ਚਰਚਾ ਜਿਹੜੀ ਬਹੁਤ ਹੀ ਇੰਪੋਰਟੈਂਟ ਹੈਗੀ ਹੈ ਵੀ ਕੀ ਸਾਡੇ ਪੰਜਾਬ ਕੋਲ ਜਿੰਨੀ ਸਾਡੀ ਜ਼ਮੀਨਾਂ ਦੇਖਦੇ ਹਾਂ, ਝੋਨਾ ਕਣਕ ਦੇਖਦੇ ਹਾਂ, ਇਹ ਹਰੀ ਕ੍ਰਾਂਤੀ ਤੋਂ ਬਾਅਦ ਜਦੋਂ ਇਹ ਸਾਰਾ ਵਰਤਾਰਾ ਸ਼ੁਰੂ, ਉਸ ਤੋਂ ਪਹਿਲਾਂ ਸਾਡੇ ਕੋਲ ਜੰਗਲ ਹੁੰਦੇ ਸੀ, ਇਹ ਆਪਾਂ ਚਰਚਾ ਕਰਾਂਗੇ। ਬਿਲਕੁਲ ਸਾਡੇ ਪੰਜਾਬ ਕੋਲੇ ਇਹ ਜਿਹੜੀਆਂ ਇਹੋ ਜਿਹੀਆਂ ਇੰਨੀਆਂ ਜ਼ਮੀਨਾਂ ਜਿਹੜੇ ਲੱਗੇ ਇਹ ਖੇਤ ਨਹੀਂ ਦਿਖਦੇ ਸੀਗੇ, ਜੰਗਲ ਵੀ ਹੁੰਦੇ ਸੀਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ, ਸਾਡੇ ਕੋਲ ਬਾਰਾਂ ਹੁੰਦੀਆਂ ਸੀਗੀਆਂ ਪੰਜਾਬ ਦੇ ਕੋਲ। ਸਾਡੇ ਕੋਲ ਲੱਖੀ ਜੰਗਲ ਸੀ, ਬਹੁਤ ਵੱਡਾ ਇਲਾਕਾ ਜੰਗਲਾਤ ਦੇ ਹੇਠ ਮਤਲਬ ਕਹਿਣ ਦਾ। ਸਾਡੇ ਕੋਲ ਮੱਤੇਵਾੜਾ ਦਾ ਜਿਹੜਾ ਇਲਾਕਾ ਸੀਗਾ, ਮਾਛੀਵਾੜਾ ਜੰਗਲ ਸੀਗੇ। ਮੱਤੇਵਾੜਾ ਦਾ ਜੰਗਲ ਬਹੁਤ ਇੱਕ ਅਲੱਗ, ਇੱਕ ਬਹੁਤ ਵੱਡਾ ਸਿਸਟਮ ਹੈਗਾ, ਮਾਛੀਵਾੜਾ ਜੰਗਲ ਹੁੰਦੇ ਸੀਗੇ। ਹੁਣ ਬਾਰਾਂ ਬਾਰੇ ਪਹਿਲਾਂ ਗੱਲ ਕਰਾਂਗੇ। ਬਾਰਾਂ ਕੀ ਚੀਜ਼ ਸੀਗੀ? ਇਹ ਸਾਡੇ ਜਿਹੜੇ ਦਰਿਆਵਾਂ ਦੇ ਵਿੱਚ ਵਿੱਚ ਜਿਹੜੀ ਜਗ੍ਹਾਵਾਂ ਸੀਗੀਆਂ, ਮਤਲਬ ਉਹਨੂੰ ਬਾਰਾਂ ਬੋਲਦੇ ਸੀਗੇ। ਤੇ ਇਹ ਜਿਹੜੇ ਬਾਰਾਂ ਹੁੰਦੀਆਂ ਸੀ, ਇਹ ਇਲਾਕੇ ਜਿਹੜੇ ਸੀਗੇ ਜਿੱਥੇ ਹਿਊਮਨ ਪਾਪੂਲੇਸ਼ਨ ਹੁੰਦੀ ਸੀ, ਲੋਕ ਰਹਿੰਦੇ, ਉਹਨਾਂ ਤੋਂ ਪਰਾਂ ਹੁੰਦੇ, ਜੰਗਲ ਹੁੰਦੇ ਸੀ ਸਾਰੇ, ਮਤਲਬ ਕਹਿਣ ਦਾ। ਸਾਡੇ ਕੋਲੇ ਚਾਰ ਬਾਰਾਂ ਹੁੰਦੀਆਂ ਸੀ ਪੰਜਾਬ ਕੋਲੇ। ਇੱਕ ਤਾਂ ਕੜਾਣਾ ਬਾਰ ਸਾਡੀ ਸੀਗੀ, ਉਸ ਤੋਂ ਬਾਅਦ ਸਾਂਦਲ ਬਾਰ ਸਾਡੇ ਕੋਲ ਹੁੰਦੀ ਸੀਗੀ, ਇੱਕ ਗੰਜੀ ਬਾਰ ਹੁੰਦੀ ਸੀ, ਇੱਕ ਨੀਲੀ ਬਾਰ ਹੁੰਦੀ ਸੀਗੀ। ਹੁਣ ਇਹ ਬਾਰਾਂ ਦੱਸਾਂਗੇ ਕਿੱਥੇ ਕਿੱਥੇ ਸੀਗੀਆਂ ਬਾਰਾਂ। ਇਹ ਜਿਹੜੀ ਕੜਾਣਾ ਬਾਰ ਸਾਡੀ ਸੀਗੀ, ਇਹ ਸਾਡੇ ਜਿਹਲਮ ਤੇ ਚਨਾਬ ਜਿਹੜਾ ਦਰਿਆ ਸੀ ਉਹਦੇ ਵਿਚਕਾਰਲਾ ਹਿੱਸਾ ਸੀਗਾ, ਉਸ ਬਾਰ ਦਾ ਕਹਿੰਦੇ ਸੀਗੇ। ਸਾਂਦਲ ਬਾਰ ਜਿਹੜੀ ਸੀਗੀ, ਇਹ ਸਭ ਤੋਂ ਵੱਡੀ ਬਾਰ ਸੀਗੀ। ਇਹ ਜਿਹੜਾ ਇਲਾਕਾ ਸੀਗਾ ਚਨਾਬ ਤੇ ਰਾਵੀ ਦਰਿਆ ਦੇ ਕੰਢੇ ਵਿਚਕਾਰ ਸੀਗਾ। ਨੀਲੀ ਬਾਰ ਜਿਹੜੀ ਸੀਗੀ, ਇਹ ਸੀਗੀ ਬਿਆਸ ਸਤਲੁਜ ਦਰਿਆ ਦੇ ਵਿਚਕਾਰ, ਤੇ ਗੰਜੀ ਬਾਰ ਸੀਗੀ ਰਾਵੀ ਤੇ ਬਿਆਸ ਦੇ ਦਰਿਆ ਦੇ ਵਿਚਕਾਰ। ਇਹ ਬਾਰਾਂ ਸੀਗੀਆਂ ਸਾਡੀਆਂ। ਉਸ ਤੋਂ ਸਾਡਾ ਜਿਹੜਾ ਸਾਂਦਲ ਬਾਰ ਸੀ, ਬੜੀ ਮਸ਼ਹੂਰ ਬਾਰ ਸੀਗੀ। ਇਹਦੇ ਵਿੱਚ ਜਿਵੇਂ ਹੀਰ ਰਾਂਝਾ ਹੋ ਗਿਆ ਤੇ ਮਿਰਜ਼ਾ ਸਾਹਿਬਾਂ ਜਿਹੜੇ ਕਿੱਸੇ ਆਪਾਂ ਸੁਣਦੇ ਹਾਂ, ਇਹ ਇਸ ਬਾਰ ਸਾਂਦਲ ਬਾਰ ਵਿੱਚ ਹੋਏ, ਮਤਲਬ ਕਹਿਣ ਦਾ। ਉਸ ਤੋਂ ਰਾਏ ਅਬਦੁੱਲਾ ਖਾਨ ਭੱਟੀ ਸੀਗਾ, ਦੁੱਲਾ ਭੱਟੀ ਬੋਲ ਦਿੰਦੇ ਆ। ਜਦੋਂ ਉਹਨਾਂ ਨੇ ਦੁੱਲਾ ਭੱਟੀ ਨੇ ਗੁਰਿੱਲਾ ਵਾਰ ਕੀਤੀ ਸੀਗੀ, ਅਕਬਰ ਦੇ ਫੌਜਾਂ ਨਾਲ ਜਦੋਂ ਲੜਾਈ ਲੜੀ ਸੀਗੀ, ਇਸ ਬਾਰ ਦੇ ਵਿੱਚ ਰਹੇ ਆ, ਮਤਲਬ ਬਹੁਤ ਮਸ਼ਹੂਰ ਆ। ਇਸ ਨੂੰ ਲੋਹੜੀ ਦੇ ਤਿਉਹਾਰ ਤੇ ਵੀ ਦੁੱਲਾ ਭੱਟੀ ਨੂੰ ਯਾਦ ਕੀਤਾ ਜਾਂਦਾ ਹੈਗਾ। ਉਸ ਤੋਂ ਵਾਰਿਸ ਸ਼ਾਹ ਜਿਹੜਾ ਸਾਡਾ ਪੋਇਟ ਹੋਇਆ, ਉਹਦਾ ਜਨਮ ਜਿਹੜਾ ਹੈ ਸਾਂਦਲ ਬਾਰ 'ਚ ਹੋਇਆ। ਇਸ ਕਰਕੇ ਜਿਹੜੀ ਇਹ ਬਾਰ ਹੈਗੀ ਹੈ ਸਾਂਦਲ ਬਾਰ, ਬਹੁਤ ਸਾਡੀ ਮਸ਼ਹੂਰ ਤੇ ਵੱਡੀ ਬਾਰ ਸੀਗੀ, ਇਹ ਜੰਗਲਾਂ ਦਾ ਰਕਬਾ ਸੀਗਾ। ਉਸ ਹੁਣ ਗੱਲ ਕਰਾਂਗੇ ਬਾਰਾਂ ਕਿਵੇਂ ਖਤਮ ਹੋਈਆਂ, ਇਸ ਬਾਰੇ ਆਪਾਂ ਚਰਚਾ ਕਰਾਂਗੇ। 1849 ਤੋਂ ਬਾਅਦ ਜਦੋਂ ਬ੍ਰਿਟਿਸ਼ ਨੇ, ਜਿਹੜੇ ਗੋਰਿਆਂ ਨੇ ਸਾਡੇ ਸਿੱਖ ਰਾਜ ਦੇ ਉੱਤੇ ਕਬਜ਼ਾ ਕੀਤਾ, ਉਸ ਤੋਂ ਬਾਅਦ ਲੇਟਰ ਜਿਹੜੇ 19ਵੀਂ ਸਦੀ ਦੀ ਬਾਅਦ ਵਿੱਚ ਜਦੋਂ ਉਹਨਾਂ ਨੇ ਫਿਰ ਮਤਲਬ ਕਹਿਣਾ ਨਹਿਰਾਂ ਬਣਾਉਣੀਆਂ ਸ਼ੁਰੂ ਕੀਤੀਆਂ, ਇਹਨਾਂ ਬਾਰਾਂ ਨੂੰ ਖਤਮ ਕਰਕੇ ਨਹਿਰਾਂ ਬਣਾਉਣੀਆਂ ਸ਼ੁਰੂ ਕੀਤੀਆਂ ਤੇ ਉੱਥੋਂ ਫਿਰ ਉਹਨਾਂ ਨੇ ਪਲੇਨ ਕਰਕੇ ਖੇਤੀ ਸ਼ੁਰੂ ਕੀਤੀ। ਉਹਨਾਂ ਨੇ ਲੋਕਾਂ ਨੂੰ ਬਾਹਰੋਂ ਲਿਆ ਕੇ ਉਹਨੂੰ ਠਹਿਰਾਉਣਾ ਸ਼ੁਰੂ ਕੀਤਾ ਤੇ ਉੱਥੋਂ ਜਿਹੜੀਆਂ ਪੰਜਾਬ ਦੀਆਂ ਕਨਾਲ ਕਲੋਨੀਆਂ ਸੀਗੀਆਂ, ਉਹ ਐਸਟੈਬਲਿਸ਼ ਹੋਈਆਂ, ਮਤਲਬ ਕਹਿਣ ਦਾ। ਉਹਨਾਂ ਨੇ ਗੋਰਿਆਂ ਦੇ ਰਾਜ ਵਿੱਚ ਇਹ ਸਾਡੀਆਂ ਬਾਰਾਂ ਜਿਹੜੀਆਂ ਖਤਮ ਹੋਈਆਂ। ਉੱਥੋਂ ਜੰਗਲ ਸਾਡੇ ਇਹਨਾਂ ਦਰਿਆਵਾਂ ਦੇ ਵਿਚਕਾਰ ਕਾਫੀ ਵੱਡੇ ਲੈਵਲ ਦਾ ਖਤਮ ਹੋਏ, ਮਤਲਬ ਕਹਿਣ ਦਾ। ਹੁਣ ਬਾਰਾਂ ਤੋਂ ਬਾਅਦ ਇਹ ਲੱਖੀ ਜੰਗਲ ਬਾਰੇ ਗੱਲ ਕਰਾਂਗੇ। ਲੱਖੀ ਜੰਗਲ ਅਸੀਂ ਦੇਖ ਕੇ ਆਏ ਪਿੰਡ ਵਿੱਚ ਜਾ ਕੇ। ਉੱਥੇ ਲੱਖੀ ਜੰਗਲ ਦੇ ਵਿੱਚ ਜਿਹੜਾ ਪਿੰਡ ਹੈਗਾ, ਉਹਦੇ ਵਿੱਚ ਫਲਾਹੀ ਸਾਹਿਬ ਗੁਰਦੁਆਰਾ ਵੀ ਮੌਜੂਦ ਹੈਗਾ, ਤਿੰਨ ਪਾਤਸ਼ਾਹ ਦੀ ਜਗ੍ਹਾ ਹੈਗੀ ਹੈ। ਤਾਂ ਹਿਸਟਰੀ ਆਫ ਸਿੱਖ ਵੋਲੀਅਮ 1 ਜਿਹੜਾ ਖੁਸ਼ਵੰਤ ਸਿੰਘ ਜੀ ਨੇ ਲਿਖਿਆ ਹੈਗਾ, ਉਹ ਖੁਸ਼ਵੰਤ ਸਿੰਘ ਨੇ ਲਿਖਿਆ ਹੈਗਾ ਵੀ ਲੱਖੀ ਜੰਗਲ ਜਿਹੜਾ ਇਲਾਕਾ ਸੀ ਉਹਦੇ ਲੱਖਾਂ ਰੁੱਖ ਹੁੰਦੇ ਸੀ, ਮਤਲਬ ਕਹਿਣ ਦਾ। ਉਸ ਤੋਂ ਬਾਅਦ ਲਿਊਇਸ ਈ ਫਿਨੈਂਚ ਅਤੇ WH ਮੈਕਲੋਇਡ ਨੇ 2014 ਚ ਆਪਣੇ ਜਿਹੜੇ ਕੰਮ 'ਚ ਉਹਨਾਂ ਨੇ ਲਿਖਿਆ ਹੈਗਾ, ਹਿਸਟੋਰੀਕਲ ਡਿਕਸ਼ਨਰੀ ਆਫ ਸਿੱਖੀਜ਼ਮ ਦੇ ਵਿੱਚ ਲਿਖਿਆ ਉਹਨਾਂ ਨੇ ਵੀ ਇਸ ਵਿੱਚ ਡਿਸਕ੍ਰਾਈਬ ਕੀਤਾ ਲੱਖੀ ਜੰਗਲ ਬਹੁਤ ਵੱਡਾ ਜੰਗਲ ਹੁੰਦਾ ਸੀਗਾ। ਤਾਂ ਇਹ ਜਿਹੜਾ ਸਾਡਾ ਲੱਖੀ ਜੰਗਲ ਬਾਰੇ ਸਿਸਟਮ ਸੀਗਾ। ਉਸ ਤੋਂ ਬਾਅਦ ਸਾਡੇ ਮਾਛੀਵਾੜਾ ਜੰਗਲ ਹੁੰਦੇ ਸੀਗੇ ਪੰਜਾਬ ਵਿੱਚ। ਮਾਛੀਵਾੜਾ ਜੰਗਲ ਸਾਡਾ ਉੱਥੇ ਦਸਵੇਂ ਪਾਤਸ਼ਾਹ ਨੇ ਉਹਦੇ ਸ਼ੈਲਟਰ ਲਈ, ਮਤਲਬ ਜਦੋਂ ਮੁਗਲਾਂ ਨਾਲ ਚਮਕੌਰ ਸਾਹਿਬ ਦੀ ਜੰਗ ਲੜੀ ਤਾਂ ਉਸ ਸਮੇਂ ਇਹਨਾਂ ਨੇ ਪਾਤਸ਼ਾਹ ਉੱਥੇ ਰੁਕੇ, ਮਤਲਬ ਕਹਿਣ ਦਾ ਉਹਨਾਂ ਨੇ ਇੱਕ ਸ਼ਬਦ ਵੀ ਉੱਥੇ ਉਚਾਰਨ ਕੀਤਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇਹ ਉਹਨਾਂ ਨੇ ਉਸ ਜੰਗਲਾਂ ਵਿੱਚ, ਮਾਛੀਵਾੜਾ ਜੰਗਲਾਂ ਵਿੱਚ ਇਸ ਦਾ ਜ਼ਿਕਰ ਕੀਤਾ। ਤਾਂ ਜਿਹੜਾ ਲੱਖੀ ਜੰਗਲ ਦੀ ਆਪਾਂ ਦੁਬਾਰਾ ਫੇਰ ਜ਼ਿਕਰ ਕਰਦੇ ਹਾਂ, ਜਿਹੜਾ ਵੇਸਟ ਲੈਂਡ ਹੁੰਦੀ ਸੀ ਸਦਰਨ ਪਾਰਟ ਦੱਖਣੀ ਪੰਜਾਬ ਦੀ, ਫਿਰੋਜ਼ਪੁਰ ਦੇ ਇਲਾਕੇ, ਕਿਉਂਕਿ ਬਾਅਦ ਚ ਬਣੇ ਸਾਡੇ ਜਿਹੜੇ ਜ਼ਿਲ੍ਹੇ ਜਿਹੜੇ ਫਾਜ਼ਿਲਕਾ, ਮੁਕਤਸਰ, ਫਿਰੋਜ਼ਪੁਰ ਤੋਂ ਟੁੱਟ ਕੇ ਬਣੇ ਹੈਗੇ ਆ। ਉਸ ਸਮੇਂ ਵੀ ਖਾਲਸਾ ਜਿਹੜਾ ਰਾਜ ਸੀ, ਉਦੋਂ ਉਹਨਾਂ ਨੇ ਮੁਗਲਾਂ ਨਾਲ ਲੜਦੇ ਉਸ ਸਮੇਂ ਇਸ 18ਵੀਂ ਸਦੀ ਵਿੱਚ ਉਹਨਾਂ ਨੇ ਇਸ ਜਿਹੜੇ ਜੰਗਲ ਲੱਖੀ ਜੰਗਲ ਦਾ ਇਲਾਕਾ ਸੀਗਾ ਇਹਦੇ ਵਿੱਚ ਪਨਾਹ ਲਈ ਸੀਗੀ। ਪਰ ਗੱਲ ਇਸ ਤਰ੍ਹਾਂ ਕਿ ਸਾਡੀਆਂ ਬਾਰਾਂ ਹੁੰਦੀਆਂ ਸੀ, ਜਿਵੇਂ ਆਪ ਜ਼ਿਕਰ ਕੀਤਾ, ਸਾਡੇ ਲੱਖੀ ਜੰਗਲ ਬਹੁਤ ਵੱਡਾ ਜੰਗਲ ਸੀਗਾ ਸਾਡਾ, ਮਾਛੀਵਾੜਾ ਜੰਗਲ ਹੁੰਦੇ ਸੀ, ਆਪਾਂ ਜ਼ਿਕਰ ਕੀਤਾ, ਗੁਰੂ ਪਾਤਸ਼ਾਹ ਉੱਥੇ ਰੁਕੇ ਉਹਨਾਂ ਜੰਗਲਾਂ ਵਿੱਚ। ਇਹ ਬਹੁਤ ਵੱਡੇ ਇਲਾਕੇ ਸਾਡੇ ਕੋਲ ਪੰਜਾਬ ਕੋਲ ਸੀਗੇ। ਕੁਛ ਸਾਡੇ ਜੰਗਲ ਬਾਰਾਂ ਦੇ ਖਤਮ ਕੀਤੇ ਸਾਡੇ ਗੋਰਿਆਂ ਨੇ, ਅੰਗਰੇਜ਼ਾਂ ਦੇ ਟਾਈਮ 'ਤੇ ਖਤਮ ਹੋਏ। ਫਿਰ ਹੌਲੀ ਹੌਲੀ ਸਾਡਾ ਜਿਹੜਾ ਘਾਣ ਹੋਇਆ, ਉਹ ਸਾਡਾ ਘਾਣ ਹੋਇਆ ਜਦੋਂ ਹਰੀ ਕ੍ਰਾਂਤੀ ਜਦੋਂ ਆਈ, ਉਸ ਤੋਂ ਬਾਅਦ ਸਾਡਾ ਮਤਲਬ ਕਹਿੰਦਾ ਰੁੱਖ ਵੱਢਣੇ ਸ਼ੁਰੂ, ਖੇਤਾਂ 'ਚੋਂ ਨਿਕਲਣੇ ਸ਼ੁਰੂ ਹੋ ਗਏ। ਮੁਰੱਬੇਬੰਦੀ ਜਦੋਂ ਹੋਈ ਆ, ਸਾਡੇ ਬਜ਼ੁਰਗ ਸਾਨੂੰ ਦੱਸਦੇ ਆ, ਮੁਰੱਬੇਬੰਦੀਆਂ ਵੇਲੇ ਢੱਕਾਂ ਦੇ ਸਾਡੇ ਪਟਿਆਲਾ ਹੋਇਆ, ਮੋਹਾਲੀ ਦੇ ਇਲਾਕਾ ਢੱਕਾਂ ਦੇ ਰੁੱਖ ਹੁੰਦੇ ਬਹੁਤ ਜ਼ਿਆਦਾ। ਜਿਹੜਾ ਸਾਡਾ ਪਿੰਡ ਹੈਗਾ ਢਕਾਂਸੂ ਕਲਾਂ, ਢਕਾਂਸੂ ਮਾਜਰਾ ਕਰਕੇ ਪਿੰਡ ਆ ਰਾਜਪੁਰੇ ਕੋਲ, ਉਹ ਜਿਹੜੇ ਪਿੰਡਾਂ ਦੇ ਨਾਮ ਢਕਾਂਸੂ ਜਿਹੜਾ ਪਿਆ ਢੱਕਾਂ ਦੇ ਨਾਂ ਤੋਂ ਪਿਆ। ਉੱਥੇ ਲੋਕ ਇਹ ਨਾਂ ਤਾਂ ਪਿਆ, ਕਹਿੰਦੇ ਵੀ ਤੁਸੀਂ ਕਿੱਥੇ ਗਏ ਹੋ? ਕਹਿੰਦੇ ਮੁਰੱਬੇਬੰਦੀ ਤੋਂ ਬਾਅਦ ਕਹਿੰਦੇ ਅਸੀਂ ਜ਼ਮੀਨਾਂ 'ਚ ਢੱਕ ਵੱਢਣ ਗਏ ਹੋਏ ਹਾਂ। ਉਸ ਤੋਂ ਇਹ ਜਿਹੜਾ ਢੱਕਾਂ ਦਾ ਢੱਕ ਦੇ ਰੁੱਖ ਤੋਂ ਢਕਾਂਸੂ ਸ਼ਬਦ ਪਿਆ ਵੀ ਇਸ ਤਰ੍ਹਾਂ ਉਹ ਤੋਂ ਜ਼ਿਕਰ ਉਹ ਤੋਂ ਪਤਾ ਲੱਗਦਾ ਵੀ ਸਾਡੇ ਬਹੁਤ ਢੱਕਾਂ ਦੇ ਜੰਗਲ ਵੀ ਹੁੰਦੇ ਸੀਗੇ ਅਤੇ ਹੁਣ ਸਾਡੇ ਕੋਲ ਢੱਕਾਂ ਦੇ ਜੰਗਲ ਨਹੀਂ ਰਹੇ। ਮਤਲਬ ਉਸ ਤੋਂ ਬਾਅਦ ਸਾਡੇ ਹਰੀ ਕ੍ਰਾਂਤੀ ਤੋਂ ਬਾਅਦ ਸਾਡੇ ਬਹੁਤ ਸਾਰੇ ਰੁੱਖ ਕੱਢੇ ਗਏ। ਫਿਰ ਹੌਲੀ ਹੌਲੀ ਸਾਡੀ ਇੰਡਸਟਰੀਲਾਈਜੇਸ਼ਨ, ਸਾਡੀ ਹਾਈਵੇ ਬਣੇ, ਸਾਡੇ ਹਾਈਵੇ ਦੇ ਨਾਂ ਦੇ ਉੱਤੇ ਬਹੁਤ ਸਾਰੇ ਜੰਗਲ ਸਾਡੇ ਮਤਲਬ ਰੁੱਖ ਰੋਡਾਂ ਤੋਂ ਬਹੁਤ ਪੁਰਾਣੇ ਰੁੱਖ, ਪੁਰਾਤਨ ਰੁੱਖ ਕੱਢੇ ਗਏ ਸੀ। ਆਪਦੀ ਅੱਖਾਂ ਨਾਲ ਦੇਖਿਆ ਵਣ ਨੂੰ ਨਿਕਲਦਾ ਹੋਇਆ, ਜੰਡਾਂ ਦੇ ਰੁੱਖ ਨੂੰ ਬਹੁਤ ਪੁਰਾਤਨ ਹੁੰਦੇ ਸੀ ਰੋਡਾਂ ਦੇ ਕਿਨਾਰੇ, ਜਿਹੜੀ ਬਠਿੰਡਾ ਤੋਂ ਅਬੋਹਰ ਬਣੀ ਆ ਜਾਂ ਅਬੋਹਰ ਤੋਂ ਫਾਜ਼ਿਲਕਾ ਰੋਡਾਂ ਬਣੀ, ਉੱਥੇ ਸਾਡੇ ਪੁਰਾਣੇ ਰੁੱਖ ਹੁੰਦੇ ਸੀਗੇ। ਉਸ ਤੋਂ ਬਾਅਦ ਸਾਡੇ ਕੋਲੇ ਇੱਕ ਹੋਰ ਦਿੱਕਤ ਸਾਨੂੰ ਆਈ, ਜਿਹੜੀ ਸਾਡੀਆਂ ਵਾਈਲਡ ਲਾਈਫ ਸੈਂਚੁਰੀਆਂ ਸੀਗੀਆਂ, ਸਾਡੀਆਂ ਰਿਜ਼ਰਵ ਫੋਰੈਸਟ, ਉਹਦੇ ਇੱਕ ਮਸਕਟ ਨਾਂ ਦੀ ਵਰਾਇਟੀ ਲਿਆ ਕੇ ਲਾਇਆ ਗਿਆ। ਜਿਹੜੇ ਸਾਡੇ ਕਲਰ ਜ਼ਮੀਨਾਂ ਸੀ ਉੱਥੋਂ ਉਹਨੂੰ ਕੋਸ਼ਿਸ਼ ਕੀਤੀ ਹਰਾ ਭਰਾ ਕਰਨ ਦੀ, ਪਰ ਉਸਨੇ ਹੁਣ ਉਹਨੂੰ ਭਿਆਨਕ ਰੂਪ ਲੈ ਰਿਹਾ ਹੈਗਾ। ਤਾਂ ਇਹ ਜਿਹੜਾ ਉਹਨੇ ਵੀ ਸਾਡੇ ਜਿਹੜਾ ਬਹੁਤ ਵੱਡੇ ਲੈਵਲ 'ਤੇ ਸਾਨੂੰ ਮਤਲਬ ਕਹਿਣ ਦਾ ਮਤਲਬ ਸਾਡੇ ਜੰਗਲਾਂ ਨੂੰ ਕਬਜ਼ਾ ਕੀਤਾ ਇਸ ਜਿਹੜੀ ਮਸਕਟ ਨੇ, ਮਤਲਬ ਇਹਨਾਂ ਵਲਾਇਤੀ ਕਿੱਕਰ ਨੇ। ਇਸ ਦਾ ਕਬਜ਼ਾ ਹੁਣ ਛੁਡਾਉਣਾ ਬਹੁਤ ਮੁਸ਼ਕਲ ਹੋਇਆ ਪਿਆ। ਅਸੀਂ ਤਾਂ ਮਤਲਬ ਸਾਡੀ ਫਾਊਂਡੇਸ਼ਨ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਮਿਲ ਕੇ ਇਹਨੂੰ ਬਹੁਤ ਵੱਡੇ ਲੈਵਲ 'ਤੇ ਕੱਢਿਆ ਜਾ ਰਿਹਾ। ਕਹਿਣ ਦਾ ਮਕਸਦ ਇਹ ਵੀ ਇਹ ਜਿਹੜੀਆਂ ਚੀਜ਼ਾਂ ਸੀ, ਇਹਨਾਂ ਦੇ ਜਿਹੜੀ ਵਰਤਾਰੇ ਸੀਗੇ ਸਾਰੇ ਸਾਡੇ ਪੰਜਾਬ ਦੇ ਨੇਟਿਵ ਰੁੱਖਾਂ ਨੂੰ ਖਤਮ ਕਰਦੇ ਤੁਰੇ ਗਏ। ਅੱਜ ਸਾਡੀ ਇੱਕ ਸੰਸਥਾ ਹੈਗੀ ਜਿਹੜੀ ਕਿ ਨੇਟਿਵ ਰੁੱਖਾਂ ਨੂੰ ਮੁੜ ਸੁਰਜੀਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਉਸ ਤੋਂ ਅੱਜ ਅਸੀਂ ਜਿਹੜੇ ਕਾਂਚਾ ਗਾਚੀਬੋਲੀ ਜਿਹੜੀ ਆਂਧਰਾ ਪ੍ਰਦੇਸ਼ ਹੈਦਰਾਬਾਦ ਦੇ ਵਿੱਚ ਜਗ੍ਹਾ ਹੈਗੀ ਆ, ਜਦੋਂ IT park ਬਣਨ 400 ਕਿੱਲਿਆਂ ਨੂੰ ਮਤਲਬ ਕਹਿਣ ਦਾ ਕੱਢਣ ਦੀ ਕੋਸ਼ਿਸ਼ ਕੀਤੀ, ਖਤਮ ਕਰਨ ਦੀ ਕੋਸ਼ਿਸ਼ ਕੀਤੀ ਜੰਗਲ ਨੂੰ, ਜਦੋਂ ਮੋਰਾਂ ਦੀ ਆਵਾਜ਼ਾਂ ਆਈਆਂ, ਜਾਨਵਰਾਂ ਦੀ ਆਵਾਜ਼ਾਂ, ਹਾਥੀ ਹਾਥੀ ਲੜਦੇ ਦਿਖੇ ਮਸ਼ੀਨਾਂ ਨਾਲ, ਜੇਸੀਬੀ, ਮਤਲਬ ਹਰ ਦੁਨੀਆ ਇੰਡੀਆ ਦੇ ਹਰ ਕੋਨੇ 'ਚ ਉਹਨਾਂ ਨੇ ਮਤਲਬ ਐਡਾ ਐਡਾ ਦਿਲ ਨੂੰ ਖਿੱਚਵਾਂ ਅਸਰ ਪਾਇਆ ਉਸ ਚੀਜ਼ ਦਾ। ਤੁਸੀਂ ਇਹ ਸੋਚ ਕੇ ਦੇਖੋ, ਜਦੋਂ ਸਾਡੇ 12 ਤੋਂ ਜੰਗਲ ਕੱਢੇ ਗਏ ਹੋਣਗੇ, ਸਾਡੇ ਜਿਹੜੇ ਜ਼ਮੀਨਾਂ 'ਚੋਂ ਜੰਗਲ ਕੱਢੇ ਗਏ, ਸਾਡੇ ਪੰਛੀਆਂ ਦਾ ਕੀ ਹਾਲ ਹੋਣਾ। ਇਸ ਲਈ ਜਿਹੜੇ ਸਾਡੇ ਪੰਜਾਬ ਦਾ ਘਾਣ ਹੋਇਆ, ਉਸ ਦੀ ਪੂਰਤੀ ਤਾਂ ਅਸੀਂ ਨਹੀਂ ਕਰ ਸਕਦੇ, ਪਰ ਅਸੀਂ ਇਹਨੂੰ ਥੋੜ੍ਹਾ ਜਿਹਾ ਰਿਵਾਈਵ ਜ਼ਰੂਰ ਕਰ ਸਕਦੇ। ਜਿਹੜੇ ਸਾਡੇ ਜੰਗਲਾਂ ਦਾ ਰਕਬਾ ਜਿਹੜਾ 3.7% ਜੰਗਲ ਆ, ਉਸ ਨੂੰ ਅਸੀਂ ਮੁੜ ਸੁਰਜੀਤ ਕਰਨ ਨੂੰ ਲੱਗੇ ਹੋਏ ਹਾਂ। ਪਿੰਡ ਪਿੰਡ ਜੰਗਲ ਲਾਉਣ ਦੀ ਮੁਹਿੰਮ ਚੱਲੀ ਜਾਂਦੀ ਹੈਗੀ ਆ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ, ਅਤੇ 1500 ਪਿੰਡਾਂ ਤੱਕ ਪਹੁੰਚ ਕਰ ਚੁੱਕੇ ਹਾਂ। ਤਾਂ ਤਕਰੀਬਨ 1300-1400 ਜੰਗਲ ਅਸੀਂ ਵੱਡੇ ਲਾ ਚੁੱਕੇ ਹਾਂ। ਤਾਂ ਇਹਦੇ ਵਿੱਚ ਬਹੁਤ ਸਾਰੇ ਕਿਸਾਨਾਂ ਨੇ ਵੀ ਸਾਥ ਦਿੱਤਾ ਹੈਗਾ, ਜਿਨ੍ਹਾਂ ਨੇ ਆਪਣੇ ਇੱਕ ਕਨਾਲ ਤੋਂ ਲੈ ਕੇ 8-8 ਕਿੱਲਿਆਂ ਤੱਕ ਜਗ੍ਹਾ ਦਿੱਤੀ ਹੈ, ਦਾਨ ਕੀਤੀ ਹੈ ਜੰਗਲਾਂ ਵਾਸਤੇ। ਅਤੇ ਹੁਣ ਸਾਡੇ ਲੋੜ ਹੈਗੀ ਜਿਹੜੇ ਸਾਡੇ ਕਿਸਾਨ ਭਰਾ ਵੀ ਜਿੰਨਾ ਵੀ ਸਰ ਸਕਦਾ ਹੈਗਾ ਆਪਣੇ ਖੇਤਾਂ ਦੇ ਕੰਢੇ ਸਾਡੇ, ਅਸੀਂ ਇਹ ਤੁਹਾਨੂੰ ਦੱਸਿਆ ਵੀ ਕੋਈ ਢੱਕ ਵਾਲਾ ਖੇਤ ਹੁੰਦਾ ਸੀਗਾ, ਜੰਡ ਵਾਲਾ ਚੌਂਕ ਹੁੰਦਾ ਸੀਗਾ, ਤੂਤਾਂ ਵਾਲਾ ਖੂਹ ਹੁੰਦਾ ਸੀਗਾ, ਇਹ ਸਾਡੇ ਪੁਰਾਣੇ ਸੀਗੇ, ਕੇਂਦੂ ਵਾਲਾ ਖੇਤ ਹੁੰਦਾ ਸੀਗਾ। ਇਹ ਸਾਰੇ ਜਿਹੜੇ ਪੁਰਾਤਨ ਜਿਹੜੇ ਪੰਜਾਬ ਦੇ ਬਜ਼ੁਰਗ ਸੀ, ਦੱਸਦੇ ਸੀ, ਸਾਡੇ ਖੇਤਾਂ ਦੇ ਨਾਮ ਵੀ ਹੁੰਦੇ, ਸਾਡੇ ਪਿੰਡਾਂ ਦੇ ਨਾਮ ਵੀ ਹੁੰਦੇ ਸੀਗੇ। ਉਸ ਨੂੰ ਮਤਲਬ ਕਹਿੰਦਾ ਦੁਬਾਰਾ ਰਿਵਾਈਵ ਕਰਨ ਵਾਸਤੇ ਸਾਨੂੰ ਮਤਲਬ ਅਸੀਂ ਲੱਗੇ ਹੋਏ ਹਾਂ, ਸਾਡੀ ਸੰਸਥਾ ਰਾਉਂਡ ਗਲਾਸ ਫਾਊਂਡੇਸ਼ਨ। ਤੁਸੀਂ ਸਾਡੇ ਨਾਲ ਵੱਧ ਤੋਂ ਵੱਧ ਸਾਥ ਦਿਓ। ਪਿੰਡਾਂ ਦੇ ਵਿੱਚ ਝਿੜੀਆਂ ਲਾਉਣ ਲਈ ਇਸ ਵਕਤ ਜ਼ਰੂਰਤ ਹੈ, ਕਿਉਂਕਿ ਪੰਛੀਆਂ ਦੇ ਰਹਿਣ ਬਸੇਰੇ ਨਹੀਂ ਰਹੇ। ਮਤਲਬ ਕਹਿਣ ਦਾ ਸਾਡੀ ਜਿਹੜੀ ਬਾਇਓਡਾਇਵਰਸਿਟੀ ਹੈ, ਸਾਡੇ ਆਪਦੇ ਜਿਹੜੇ ਪੁਰਾਤਨ ਰੁੱਖ ਸਾਡੇ ਪੰਜਾਬ ਦੇ ਪਿੰਡਾਂ 'ਚੋਂ ਨਿਕਲ ਚੁੱਕੇ ਆ, ਉਹਨਾਂ ਨੂੰ ਦੁਬਾਰਾ ਲਾਉਣਾ ਪੈਣਾ ਸਾਨੂੰ। ਇਸ ਲਈ ਆਓ ਸਰ ਰਲ ਮਿਲ ਕੇ ਇਕੱਠੇ ਹੋਈਏ। ਅੱਜ ਦਾ ਜਿਹੜਾ ਵਿਸ਼ਾ ਸੀਗਾ ਇਹ ਸੀ ਵੀ ਸਾਡੇ ਕੋਲੇ ਜੰਗਲ ਸਾਡੇ ਬੇਲੇ ਸੀਗੇ, ਮਤਲਬ ਇਹ ਸਮਝਣਾ ਪੈਣਾ। ਜਦੋਂ ਗੁਰੂ ਪਾਤਸ਼ਾਹ ਦਸਵੇਂ ਪਾਤਸ਼ਾਹ ਦਾ ਅਸੀਂ ਮਾਰਗ ਨੂੰ ਕਵਰ ਕੀਤਾ, ਉੱਥੇ ਢਾਬ ਦਾ ਜ਼ਿਕਰ ਆਉਂਦਾ ਹੈਗਾ। ਉਹ ਢਾਬ ਦਾ ਇਲਾਕਾ ਪਾਣੀ ਹੁੰਦਾ, ਉੱਥੇ ਜੰਗਲ ਹੁੰਦੇ ਸੀ, ਇਹ ਜ਼ਿਕਰ ਆਉਂਦਾ ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚ। ਇਸ ਲਈ ਸਾਨੂੰ ਸਮਝਣਾ ਪੈਣਾ ਸਾਡੇ ਕੋਲੇ ਜੰਗਲ ਸੀਗੇ ਪੰਜਾਬ ਕੋਲੇ। ਹੁਣ ਜਿਹੜੇ ਸਾਡੇ ਖੇਤ ਦਿਖਦੇ ਆ ਸਾਨੂੰ, ਉਹ ਜੰਗਲ ਸੀਗੇ ਉੱਥੋਂ। ਤਾਂ ਇਹਨਾਂ ਨੂੰ ਸਮਝਦੇ ਹੋਏ ਅਸੀਂ ਮਤਲਬ ਸਾਨੂੰ ਬਹੁਤ ਵੱਡੇ ਲੈਵਲ ਦਾ ਕਾਰਜ ਕਰਨਾ ਪੈਣਾ। 3 ਤੋਂ 6, 6 ਤੋਂ 10 ਤੱਕ ਜਾਣ ਲਈ ਬਹੁਤ ਵੱਡਾ ਇੱਕ ਰੂਟ ਹੈਗਾ, ਜਿਹੜਾ ਇਹ ਪ੍ਰੋਜੈਕਟ ਹੈਗਾ, ਬਿਲੀਅਨ ਟਰੀ ਪ੍ਰੋਜੈਕਟ ਹੈਗਾ। ਇਸ ਵਿੱਚ ਹਰ ਇੱਕ ਬੰਦੇ ਨੂੰ ਅੱਗੇ ਆਉਣਾ ਪੈਣਾ ਅਤੇ ਹਰ ਇੱਕ ਕਿਸਾਨ ਨੂੰ ਅੱਗੇ ਆਉਣਾ ਪੈਣਾ ਅਤੇ ਰੋਡਾਂ ਸਾਈਡ ਸਾਨੂੰ ਪੂਰੀਆਂ ਆਪਦੀਆਂ ਭਰਨੀਆਂ ਪੈਣੀਆਂ। ਪਿੰਡ ਦੇ ਵਿੱਚ ਜਿਹੜੀ ਸਾਂਝੀਆਂ ਜ਼ਮੀਨਾਂ ਪਈਆਂ, ਜਿਹੜੀਆਂ ਅਬੰਡੈਂਟ ਪਈਆਂ, ਖਤਮ ਹੋਈਆਂ ਪਈਆਂ, ਖਰਾਬ ਹੋਈਆਂ ਪਈਆਂ, ਉਸ ਨੂੰ ਤਿਆਰ ਕਰੀ ਜਾਂਦੇ ਹਾਂ। ਇਸ ਲਈ ਸਾਰਿਆਂ ਤੋਂ ਉੱਤੇ ਉੱਠ ਕੇ ਮਤਲਬ ਕਹਿਣ ਦਾ ਅਸੀਂ ਇਕੱਠੇ ਹੋਈਏ। ਪੰਜਾਬ ਦੇ ਜਿਹੜੇ ਲੋਕ ਹੈਗੇ ਆ, ਇਹ ਜੰਗਲਾਂ ਬਾਰੇ ਅਸੀਂ ਲਗਾਤਾਰ ਗੱਲਬਾਤ ਕਰਦੇ ਹਾਂ। ਜਿਹੜੀ ਹਿਸਟਰੀ ਜਿਹੜੀ ਅਸੀਂ ਫਰੋਲੀ ਬਹੁਤ ਜ਼ਿਆਦਾ ਇਸ ਨੂੰ ਲੱਭਣ ਵਾਸਤੇ ਵੀ ਕੀ ਸਾਡਾ ਸੀਗਾ, ਮਤਲਬ ਹੋਰ ਵੀ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਕਰਦੇ ਰਵਾਂਗੇ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਨੂੰ ਲੋੜ ਆ ਦੁਬਾਰਾ ਜੰਗਲਾਂ ਨੂੰ ਆਪਾਂ ਲਾਉਣ ਦੀ, ਦੁਬਾਰਾ ਸਾਡੇ ਨੇਟਿਵ ਰੁੱਖਾਂ ਨੂੰ, ਵਿਰਾਸਤੀ ਰੁੱਖਾਂ ਨੂੰ ਲਿਆਉਣ ਦੀ ਜ਼ਮੀਨਾਂ 'ਚ। ਉਹ ਆਪਾਂ ਸਾਂਝਾ ਰਲ ਮਿਲ ਕੇ ਹੀ ਕਰ ਸਕਦੇ ਹਾਂ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।